ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਬਾਬੇ ਦੀ ਕਿਰਪਾ ਤਰਪਾਲ ਤਾਣ ਲਈ ਦੀ ਰਾਤ। ਅੱਜ ਮੌਸਮ ਵੀ ਐਨ ਪੂਰਾ ਕਹਿੰਦੇ ਕੜਾਕਾ ਕੜਾਕੇ ਦੀ ਧੁੱਪ ਕਹਿੰਦੇ ਨਹੀਂ ਇਹਨੂੰ ਹਨਾ, ਵੀ ਮੰਨ ਲਾ ਅੱਗੇ ਹੀ ਪੈਂਦੀ ਆ। ਸੁਬਾਹ ਸੁਬਾਹ ਦਾ ਟਾਈਮ ਆ ਜੀ, ਅੱਠ ਸਾਢੇ ਅੱਠ ਦਾ ਟਾਈਮ ਆ, ਵੀ ਧੁੱਪ ਐਂ ਕੜੈਲ ਕੱਢਦੀ ਆ ਪੂਰੇ। ਜਿੰਨੀ ਜਿੰਨਾ ਮੀਂਹ ਪਿਆ ਵੀ ਐਂ ਧੁੱਪ ਇੱਕੋ ਧੁੱਪ ਕਹਿੰਦੀ ਆ ਵੀ ਪਾਣੀ ਬਸ ਸਾਰਾ ਹੀ ਖਤਮ ਕਰ ਦੂੰਗਾ। ਉਹਦਾ ਕਿੱਡਾ ਚੜਾ ਖੜਾ ਦਾ ਉੱਥੇ ਹੈਂ, ਮਸ਼ੀਨ ਧੋਤੀ ਆ, ਸਭ ਗਾਇਬ ਹੋ ਗਿਆ।
ਹੂੰ।
ਬਾਕੀ ਲੱਗੇ ਆ ਕੰਬਾਈਨ ਨੂੰ ਆ ਕੇ ਸੱਜਰੇ ਹੀ ਪਹਿਲਾਂ ਗੇਅਰ ਧਾਉਣਾ ਦਾ। ਅੱਜ ਹਜੇ ਪਲੇਟ ਹੀ ਖੋਲੀ ਸੀ, ਪਲੇਟ ਖੋਲ ਕੇ ਦੇਖੀ ਹੈ ਨਾ ਵੀ ਜਿਹੜੀ ਆਪਣੇ ਸਟਾਰਾਂ ਦੀ ਢਿੱਲ ਹੁੰਦੀ ਆ, ਇਹ ਤਾਂ ਹੈ ਹੀ ਨਹੀਂ ਬਿਲਕੁਲ ਵੀ। ਹੈ ਬਾਈ, ਇਹ ਤਾਂ ਬਿਲਕੁਲ ਵੀ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ।
ਐਕਸਲ ਪਾ ਲੈਂਦੇ ਫੇਰ ਜ਼ਿਆਦਾ ਦਿਖਦੀ ਆ ਹਨਾ। ਇਹਦਾ ਮਤਲਬ ਇਹ ਕਪਲੀਨਾਂ ਖਰਾਬ ਹੈ ਨਹੀਂ
ਹੂੰ।
ਐਕਸਲਾਂ ਦੀਆਂ ਜਿਹੜੀਆਂ ਝੀਰੀਆਂ ਉਹ ਘਸੀਆਂ ਹੋਈਆਂ, ਆਪਾਂ ਐਕਸਲ ਪਾ ਲੈਂਦੇ ਆ, ਉਹ ਢਿੱਲ ਜ਼ਿਆਦਾ ਦਿਖਾਉਂਦੇ ਹਨਾ।
ਜਾਂ ਹਾਂਜੀ।
ਇਹ ਚੀਜ਼ ਆ। ਗੇਅਰ ਤਾਂ ਫਿਰ ਰਹਿਣੇ ਦਿੰਦੇ ਆ ਵਿੱਚ ਤੇ ਗੇਅਰ ਠੀਕ ਆ, ਲੈ ਵਿੱਚ ਤੇ ਨਾ ਓਕੇ ਆ,
ਹਾਂ, ਕਰ ਦੋ ਬੰਦ। ਹੂੰ। ਜੇ ਹੂੰ।
ਕੋਈ ਗੇਅਰ ਦੇ ਵਿੱਚੋਂ ਆਵਾਜ਼ ਨਹੀਂ, ਕੋਈ ਕੁਛ ਨਹੀਂ। ਲੈ ਗੇੜਾ ਵੀ ਦੇ ਲੈਂਦੇ ਆ ਲੈ ਵਿੱਚ
ਜੇ ਆਪਕੋ ਬੈਲਟ ਲਾ ਕੇ ਘੁਮਾ ਲਈਏ, ਕਰੋਨ ਦੇਖ ਲਿਓ।
ਹੈਂ,
ਕਰੋਨ ਦੇਖ ਲਿਓ, ਘੁਮਾ ਲੈਂਦੇ ਬੈਲਟ ਲਾ ਕੇ।
ਉਹ ਘੁੰਮਦਾ ਸਾਰਾ। ਲੈ ਆਹ ਦਿੱਤਾ
ਕਰੋਨ ਕਰੋਨ
ਲੈ ਸਾਰਾ ਗੇਅਰ ਘੁੰਮਦਾ। ਲੈ ਗੇਅਰ ਪਾ ਜਿਹੜੇ ਗੇੜਾ ਦੇਈ ਜਾਣਾ। ਲੈ ਲੈ
ਬੈਲਟ ਪਈ ਹੈ ਨਾ।
ਨਹੀਂ ਓਕੇ ਆ।
ਹੂੰ।
ਗਰਾਰੀਆਂ ਤਾਂ ਬਈ ਮੱਕੀ ਦੇ ਸੀਜ਼ਨ ਤੇ ਪਹਿਲਾਂ ਚੈੱਕ ਕਰੀਆਂ ਨਾ, ਓਕੇ ਦੀਆਂ ਗਰਾਰੀਆਂ, ਕੋਈ ਦਿੱਕਤ ਨਹੀਂ ਦੀ ਹੈਗੀ।
ਹਾਂਜੀ। ਹਾਂਜੀ।
ਚੱਲ ਇਹਨੂੰ ਪ੍ਰੋਡਕਸ਼ਨ 'ਚ ਮੈਨੂੰ ਇਹ ਇਹ 'ਚ ਲੱਗਦਾ ਕੰਮ। ਆ ਦੇਖ ਜਿਹੜੀ ਆ ਢਿੱਲ ਆ ਨਾ ਇੰਨੀ, ਇਹੀ ਇਹੀ ਢਿੱਲ ਗਾਹਾਂ ਦਿਖਾਈ ਜਾਂਦੀ, ਗੇਅਰ ਨੂੰ ਦਿਖਾਈ ਜਾਂਦੀ ਹੈ ਨਾ।
ਹਾਂਜੀ।
ਦੇਖੀ ਤੇ ਕੰਪਲੇਨ ਚ ਕਿ ਗਾਂ ਮਿਨੀਅਨ ਚ ਹਾਂ
ਕੰਪਲੇਨ ਚ ਕੰਪਲੇਨ ਚ ਆ ਫੜ ਕੇ ਰੱਖਿਓ ਇਹਨੂੰ।
ਹਾਂ ਗਾਂ ਡਾਇਰੈਕਸ਼ਨ ਤਾਂ ਨਹੀਂ ਹਿਲਦੀ ਇੰਨੀ। ਲੈ
ਕੰਪਲੇਨ ਚ ਕੰਪਲੇਨ ਚ
ਹੈਂ ਇਹਦਾ ਐਕਸਲ ਕੱਟੇ ਲੈ,
ਜਾਂ ਕੰਪਲੇਨ ਤੇ ਜਾਂ ਜਿਹੜਾ ਗੁੱਲਾ ਵਾ ਇਹਦਾ ਇਹਦੇ ਚ।
ਇਹ ਕੰਪਲੇਨ ਉਹਨਾਂ ਨੇ ਪੁਰਾਣੀ ਪਾਈ ਹੋਈ, ਆਪਾਂ ਕਿਹੜਾ ਬਦਲੀ ਆ। ਤਾਂ ਮੈਂ ਦੋ ਨਵੀਆਂ ਪਾਤੀਆਂ ਤੀਆਂ ਲਿਆ ਕੇ।
ਹੂੰ।
ਠੀਕ ਹੈ, ਸਾਲੀ ਦਾ ਹੋਰ ਪੰਗਾ ਨਾ, ਫਰਕ ਆ ਇਹਦਾ, ਇੱਕ ਪਾਸਾ ਵੀਹ ਦੰਦੇ ਆ, ਇੱਕ ਪਾਸਾ ਸੋਲਾਂ ਦੰਦੇ ਆ।
ਹੂੰ।
ਗੇਅਰ ਵੀ ਨਾ ਤਾਂ ਇਹ ਜੀ ਡੀ ਆਰ ਦੀ ਬਾਡੀ 'ਚ ਆ, ਨਾ ਇਹ ਸਵਰਾਜ ਦੀ ਬਾਡੀ 'ਚ ਆ। ਹੈਂ ਜੀ ਡੀ ਆਰ ਦਾ ਹੁੰਦਾ ਤਾਂ ਇਹ ਥੋੜੀ ਜਿਹੀ ਚੜਾਈ ਇਹਦੀ ਘੱਟ ਹੋਣੀ ਸੀ, ਸਵਰਾਜ ਦਾ ਹੁੰਦਾ ਤਾਂ ਥੋੜੀ ਚੜਾਈ ਵੱਧ ਹੋਣੀ ਸੀ।
ਹੂੰ।
ਕਿਸੇ 'ਚ ਕਿਸੇ ਮਾਡਲ 'ਚ ਨਹੀਂ ਹੈਗਾ ਗੇਅਰ ਇਹ, ਉਹਨਾਂ ਦਾ ਦਸ਼ਮੇਸ਼ ਦਾ ਹੀ ਗੇਅਰ ਤਿਆਰ ਕਰਿਆ ਹੋਇਆ ਆਪਦਾ ਹੀ ਹੈ ਨਾ।
ਬਹੁਤ ਹੈਵੀ ਗੇਅਰ ਆ ਵੀ, ਹੈਵੀ ਗੇਅਰ ਆ, ਛੇਤੀ ਕਾਬੂ ਨਹੀਂ।
ਹੂੰ ਗੇਅਰ ਤਾਂ ਬਹੁਤ ਹੈਵੀ ਆ।
ਗੁੰਦਮਾ ਜਾਣਾ ਉਹਨਾਂ ਕੇ ਬਾਹਲੇ ਖਿਲਾਰੇ ਐ ਨਹੀਂ।
ਹੂੰ ਥੋੜੀ ਜਗ੍ਹਾ 'ਚ ਇਕੱਠਾ ਜਿਹਾ ਕਰਿਆ ਹੋਇਆ।
ਹਾਂ।
ਚੱਲ ਦੇਖਦੇ ਆ ਖੋਲ ਕੇ।
ਖੋਲ ਇਹਦਾ ਬਸ ਰਹਿਣ ਦੇ, ਇਧਰਲਾ ਟਾਇਰ ਡਾਇਰੈਕਸ਼ਨ ਚੈੱਕ ਕਰਨੀ ਤੇ ਟਾਇਰ ਖੋਲ ਲਾ।
ਉਹ ਉਹ ਖੋਲ।
ਹਾਂ ਹਨਾ, ਜੈਕ ਤਾਂ ਲਾਏ ਲਿਆ, ਹੁਣ ਖੋਲ ਹੀ ਲੈ, ਉਹ ਵੀ ਚੈੱਕ ਕਰੇ ਲੈਨੇ ਆ। ਖੋਲੀ ਤਾਂ ਹੋਈ ਹੈ। ਗੇਟ ਤਾਂ ਓਕੇ ਆ। ਲੈਣ ਬਾਲ ਮੜੀ ਉਹਦੇ ਨਾਲ ਵੀ ਇੰਨੀ ਕੁ ਢਿੱਲ ਤਾਂ ਰਹਿਣੀ ਓ ਰਹਿਣੀ ਆ ਤਾਂ ਹਨਾ। ਡਾਇਰੈਕਸ਼ਨ ਖੋਲੀ ਦੀ, ਡਾਇਰੈਕਸ਼ਨ ਦੇ ਬੈਰਿੰਗ ਆ ਜਿਹੜੇ ਪਿਨੀਆਂ ਨਾਲੇ ਬੈਰਿੰਗ ਢਿੱਲੇ ਆ ਥੋੜੇ ਜਿਹੇ। ਮੈਂ ਕਿਹਾ ਵੀ ਨਵੇਂ ਪਾਏ ਦੇ ਆ ਨਾ ਬਾਈ, ਕਿਉਂ ਰੋਡ ਤੇ ਮੇਨ ਜ਼ੋਰ ਉਹਨਾਂ ਦਾ ਹੀ ਲੱਗਣਾ ਜ਼ਿਆਦਾ, ਇਹਨੇ ਕਿਹੜਾ ਵੀ ਐ ਛੇਤੀ ਪਹੁੰਚ ਜਾਣਾ ਹਨਾ।
ਹੋਰ। ਹੂੰ।
ਖੇਤ 'ਚ ਤਾਂ ਜਿਹੜਾ ਸਮਾਨ ਖੇਤ 'ਚ ਚੱਲਣਾ ਚੱਲੋ ਤਾਂ ਬੰਦਾ ਮਾੜਾ ਮੋਟਾ ਨਾਲ ਦੀ ਨਾਲ ਅਪਡੇਟ ਕਰੀ ਜਾਂਦਾ ਹਨਾ, ਪਰ ਜਿਹੜਾ ਇਹ ਸਮਾਨ ਆ ਇਹ ਥੋੜਾ ਜਿਹਾ ਟਾਈਮ ਲੈਂਦਾ, ਨਾਲੇ ਫਿਰ ਖਰਾਬ ਹੋਣਾ ਹੋਣਾ ਕਿਆ ਫਾਇਦਾ। ਹੁਣ ਪੀਨੀਆਂ ਵਾਲਾ ਬੈਰਿੰਗ, ਪ੍ਰੈਸ਼ਰ ਪਲੇਟ, ਤਵਾ, ਇਹ ਚੀਜ਼ਾਂ ਪੈਣਗੀਆਂ ਮਸ਼ੀਨ 'ਚ। ਨਹੀਂ ਆਇਆ ਚੱਲਣ ਨੂੰ ਤਾਂ ਬਾਈ ਚੱਲ ਸਕਦੀ ਆ ਨਾ, ਪ੍ਰੈਸ਼ਰ ਪਲੇਟ ਆ ਪਈ ਆ, ਤਵਾ ਵੀ ਪਿਆ, ਪਰ ਫਿਰ ਵੀ ਆਏ ਆ ਵੀ ਜਦ ਤੱਕ ਸਮਾਨ ਦੀ ਐਨ ਤਸੱਲੀ ਨਹੀਂ ਹੁੰਦੀ ਪੂਰੀ ਹਨਾ। ਕੱਟ ਜ਼ਿਆਦੇ ਲਵਾਏ ਹੋਏ ਆ, ਖਬਰਾਂ ਕਿੰਨੀ ਕੁ ਵਾਰ ਅਗਲੇ ਨੇ ਕੱਟ ਲਵਾਇਆ ਹਨਾ।
ਹੂੰ।
ਹੁਣ ਜਾਣੀ ਆਏ ਆ ਵੀ ਮੁੜ ਕੇ ਪਾ ਕੇ ਦੇਖਣੇ ਦੀ ਲੋੜ ਨਹੀਂ। ਬਾਕੀ ਕੱਲ ਨੂੰ ਇਹਦੀ ਫਿਟਿੰਗ ਆ ਨਾ, ਸਮਾਨ ਲਿਆਵਾਂਗੇ। ਕਿੱਥੇ ਤੇ ਲਿਆਈਏ ਸਮਾਨ ਬਾਈ ਜਰੂਰ ਦੱਸਿਓ ਨਾ ਕਮੈਂਟਾਂ ਦੇ ਵਿੱਚ ਵੀ ਕਿਹੜੀ ਦੁਕਾਨ ਤੇ ਰੀਜਨਲ ਸਮਾਨ ਆ, ਰੇਟ ਵੀ ਜਾਇਜ਼। ਨਹੀਂ ਤੁਹਾਨੂੰ ਪਤਾ ਹੀ ਆ ਨਾ, ਡੁਪਲੀਕੇਟ ਮਾਲ ਜ਼ਿਆਦੇ ਆ, ਰੀਜਨਲ ਘੱਟ ਆ। ਬਸ ਜਿਹੜੀ ਦੁਕਾਨ ਤੇ ਚੱਲ ਜਾਓ ਛਿੱਲੇ ਢਿੱਡਦੀ ਆ। ਇਹ ਚੀਜ਼ਾਂ ਹੁਣ ਦੇਖ ਕੇ ਸਮਾਨ ਦਾ ਅੱਜ ਗਰੀਸ ਮਾਰ ਲੈਂਦੇ ਆ ਬਾਈ ਹਨਾ, ਪੈਪਾਂ ਲਾ ਦਿੰਦੇ ਆ, ਗਰੀਸ ਮਾਰ ਲੈਂਦੇ, ਜਿਹੜੇ ਨਹੀਂ ਜਾਊਗਾ ਉਹਨੂੰ ਪੱਟ ਕੇ ਕਰ ਲੈਂਦੇ ਆ ਵੀ ਆਹੀ ਆ ਹੁਣ, ਹੈ ਕਿ ਨਹੀਂ।
ਹੋਰ। ਹੂੰ।
ਚੂਹਾ ਬਰਮ ਬਣਾਉਣਾ ਤਾਂ ਇਹ ਹੁਣ ਮਿਸਤਰੀ ਕਹਿੰਦਾ ਵੀ ਰੈਡੀਮੇਡ ਪਾ ਦੇ ਲਿਆ ਕੇ, ਇੰਨਾ ਕਿੱਥੇ ਤੇ ਲਿਆਵਾਂਗੇ ਇਹ ਰੈਡੀਮੇਡ, ਮੂੰਹ ਜਿਹਾ ਨਹੀਂ ਫਿੱਟ ਆਉਣਾ ਉੱਪਰ ਐਲੀਵੇਟਰ ਵਾਲਾ ਨਾ।
ਹੂੰ।
ਉਧਰ ਇਹ ਨਾਭੇ ਕਨੀ ਆਹ ਫਾਇਦਾ ਵੀ ਰਿਪੇਅਰ ਕਰਨ ਦਾ ਵੀ ਨਾਲ ਦੀ ਨਾਲ ਚਾਹੇ ਮਸ਼ੀਨ ਬਣਵਾ ਲਓ ਤਾਂ ਚਾਸੀ ਤਿਆਰ ਕਰਵਾ ਲਓ ਹਨਾ।
ਹਾਂਜੀ। ਹੋਰ।
ਬੈੱਡ ਦਾ ਪਟਾ ਲਿਖ ਲੈਂਦੇ ਆ ਕਾਪੀ ਤੇ ਹਨਾ।
ਹੂੰ। ਹੋਰ।
ਬਾਕੀ ਐ ਵੀ ਕੱਲ ਤੇ ਇਹਦੀ ਫਿਟਿੰਗ ਸ਼ੁਰੂ ਹੋ ਜੂਗੀ, ਜਿੰਨਾ ਕੁ ਜ਼ੋਰ ਲੱਗੂਗਾ ਲਾਈ ਜਾਵਾਂਗੇ।
ਹੂੰ। ਹੂੰ।
ਮੈਂ ਮੇਨ ਗੱਲ ਤਾਂ ਗੇਅਰ ਦੀ ਸੀ, ਮੈਨੂੰ ਐਂ ਤਾਂ ਵੀ ਗੇਅਰ ਦੇ ਸਟਾਰ ਆ ਜਿਹੜੇ ਆ ਨਾ, ਇਹ ਥੋੜੇ ਜਿਹੇ ਢਿੱਲੇ ਹੋਣਗੇ, ਪਰ ਇਹਨਾਂ ਦੀ ਜਿਹੜੀ ਆਪਾਂ ਕਹਿ ਦਈਏ ਨਾ ਢਿੱਲ ਆ ਬਿਲਕੁਲ ਵੀ ਨਹੀਂ ਹੈਗੀ, ਮਾੜੀ ਮਾੜੀ ਜਿਹੀ ਮਾਮੂਲੀ ਜਿਹੀ ਢਿੱਲ ਆ, ਨੋਰਮਲ ਜੀ।
ਹੂੰ। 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 ਹੂੰ।
ਚਲੋ ਮਾਰ ਲਈਏ ਗਰੀਸ, ਫਿਰ ਮਿਲਦੇ ਆ।
ਠੀਕ।
ਲਓ ਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਲੱਗੇ ਆ ਤੰਬੂ ਤਾਣਨ। ਲਾਈਟ ਲੱਗ ਗਈ ਬਾਈ। ਰਾਤ ਮੱਛਰ ਮੁੱਛਰ ਤਾਂ ਨੀ ਲੜਿਆ ਫੋਰਮੈਨ?
ਨਾ।
ਹੈਂ
ਨਜ਼ਾਰਾ ਗੁਰੂਆ ਆਇਆ ਪੂਰਾ, ਪੂਰਾ ਸਵਾਦ ਆਇਆ ਸੌਣ ਦਾ।
ਹੈਂ ਪੂਰਾ ਨਜ਼ਾਰਾ ਦਾ।
ਮੈਂ ਦੇਖਿਆ ਕਿੰਨੇ ਵਜੇ ਉੱਠਿਆ?
ਹਾਂ, ਤੂੰ ਤਾਂ ਸਵੇਰੇ ਪਤਾ ਨੌ ਵਜੇ ਤੱਕ ਪਿਆ ਰਿਹਾ।
ਨੌ ਵਜੇ ਉੱਠਿਆ ਮੈਂ।
ਹੈਂ, ਨੌ ਵਜੇ ਉੱਠਿਆ ਅੱਜ ਬਾਈ।
ਨੌ ਵਜੇ।
ਇੰਨੀ ਰਾਤ ਉਰੇ ਮਤਲਬ ਵੀ ਪਤਾ ਹੀ ਨੀ ਲੱਗਿਆ ਹੈਗਾ। ਹੈਂ,
ਐ ਜੋ ਧੁੱਪ ਜੀ ਚੁਭੀ ਉਦੋਂ ਉੱਠਿਆ ਮੈਂ।
ਚੱਲ ਵਧੀਆ, ਨੀਂਦ ਖੁੱਲ ਕੇ ਆਉਣੀ ਚਾਹੀਦੀ ਆ। ਲੇਟ ਪਸੌਣਾ ਨਾ ਫਿਰ ਤੂੰ ਗੇਮ ਖੇਲੀ ਜਾਂਦਾ।
ਹੂੰ।
ਬਾਕੀ ਬਾਈ ਇਹਦਾ ਨਾ ਤੁਹਾਨੂੰ ਦੱਸੀ ਜਿਵੇਂ ਵੀ ਕੰਮ ਆ ਗਿਆ ਹੁਣ ਸਮਾਨ ਤੇ, ਸਮਾਨ ਆਊਗਾ, ਮਸ਼ੀਨ ਦੀ ਫਿਟਿੰਗ ਨਾਲ ਦੀ ਨਾਲ ਕਰਨ ਲੱਗ ਜਾਂਗੇ ਨਾ। ਦੇਖੋ ਕਲੱਚ ਵਾਲਾ ਸਿਸਟਮ ਵੀ ਖੋਲ ਲਿਆ ਸਾਰਾ ਅੱਜ, ਡੈਕਸ਼ਨ ਦਾ ਪਿਨੀਅਨ ਵਗੈਰਾ ਵੀ ਸਾਰਾ ਅੱਜ ਖਾਲੀ ਕਰ ਲਿਆ, ਜਿਵੇਂ ਬ੍ਰੇਕਾਂ ਦੇ ਲੈਦਰ ਲੂਦਰ ਵਗੈਰਾ ਹਨਾ, ਸਾਰਾ ਸਮਾਨ ਪੱਟ ਕੇ ਸਾਫ਼ ਕਰਕੇ ਰੱਖ ਲਿਆ। ਬਸ ਹੁਣ ਆਇਆ ਵੀ ਕੱਲ ਨੂੰ ਇਹਦਾ ਲਿਆਵਾਂਗੇ ਸਮਾਨ। ਆ ਰੱਖਤਾ ਇੱਧਰ, ਪੱਲੀ ਪਾਤੀ ਉੱਤੇ। ਮੀਂਹ ਦਾ ਬਾਈ ਕੋਈ ਮੌਸਮ ਦਾ ਕੋਈ ਪਤਾ ਨਹੀਂ, ਫੇਰ ਦੱਸਿਆ ਅੱਜ। ਕਲੱਚ ਪਲੇਟ ਆਪਣੀ ਓਕੇ ਆ ਪਈ ਆ, ਬਿਲਕੁਲ ਠੀਕ ਆ। ਪ੍ਰੈਸ਼ਰ ਪਲੇਟ ਆ ਜਿਹੜੀ ਹੈ ਨਾ, ਉਹ ਪਾ ਦਾਂਗੇ, ਘਸੀ ਹੋਈ ਆ, ਕੱਟ ਕੁੱਟ ਪਤਾ ਨਹੀਂ ਅਗਲੇ ਨੇ ਕਿੰਨੀ ਕੁ ਵਾਰ ਲਵਾਇਆ, ਤਵਾ ਹੋ ਗਿਆ। ਬਾਕੀ ਹੁਣ ਲਾਗੇ ਬਿਸਤਰੇ ਲੱਗਣ ਤੰਬੂ ਤਾਂ ਇੱਥੇ ਹੀ ਇਕੱਠਾ ਕਰਿਆ ਮੇਰਾ ਇਹ। ਬਾਕੀ ਅੱਜ ਦਾ ਕੰਮ ਆ ਨਾ, ਹੈ ਨਾ ਨਾ ਇੱਕਣੇ ਆ ਅੱਜ ਦਾ ਕੰਮ ਤਾਂ ਜਿਹੜਾ ਥੋੜਾ
ਬੰਨੇ ਹੋਏ ਬੰਨੇ ਆਹੀ।
ਟਾਈਮ ਡੈਕਸ਼ਨ ਆ ਨਾ ਬਾਈ, ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਜ਼ਿਆਦਾ ਟਾਈਮ ਲੈ ਜਾਂਦੀਆਂ। ਬਾਕੀ ਹੁਣ ਕੱਲ੍ਹ ਤੇ ਬਾਅਦ ਦੀ ਫਿਟਿੰਗ ਲੱਗ ਜਾਂਗੇ ਕਰਨ, ਕਿਉਂ ਐ ਤਾਂ ਨਹੀਂ ਤਾਂ ਅੱਜ ਜੇ ਗੈ ਡਰਮ ਜਾਂ ਬੈੱਡ ਆਪਣਾ ਨਾ ਪਟਾ ਲਾਉਣਾ ਬੈੱਡ ਨੂੰ, ਇਹਦਾ ਪਟਾ ਵੀ ਖਰਾਬ ਹੀ ਆ ਥੋੜਾ ਥੋੜਾ ਹੀ। ਮੈਂ ਕਿਹਾ ਚਲੋ ਲਾ ਹੀ ਦਿੰਦੇ ਹੁਣ ਨਾ, ਵੀ ਹੁਣ ਕਿਹੜਾ ਮੁੜ ਕੇ ਆਉਣੀ ਆ ਮਸ਼ੀਨ, ਛੇ ਸੱਤ ਮਹੀਨੇ ਉਧਰ ਚੱਲਣੀ ਆ, ਫਿਰ ਖੜੀ ਰਹੂਗੀ ਉੱਥੇ ਹੀ। ਕਣਕ ਦੇ ਮੌਕੇ ਇਹਨੂੰ ਲਿਆਵਾਂਗੇ ਇੱਧਰ ਨੂੰ ਨਾ। ਫਿਰ ਹੁਣ ਕੱਲ੍ਹ ਨੂੰ ਸਮਾਨ ਆ ਜਿਹੜਾ ਬਈ ਲੁਧਿਆਣੇ ਜਾਵਾਂਗੇ, ਮਦਨ ਸਪੇਅਰ ਪਾਰਟ ਆ ਉੱਥੇ ਹੈ ਨਾ, ਬਹੁਤ ਵਧੀਆ ਉਹਨਾਂ ਦਾ ਸਮਾਨ ਵਧੀਆ ਹੁੰਦਾ। ਆਪਣਾ ਮਿੱਤਰ ਆ ਕਰਮਨ ਬਾਈ ਜਿਹੜਾ ਆਪਣੇ ਨਾਲ ਗਿਆ ਤਾ ਰਾਜਸਥਾਨ ਨੂੰ ਨਾ, ਉਹ ਉੱਥੇ ਤੇ ਲਿਆਉਂਦਾ ਸਾਰਾ ਸਮਾਨ। ਉਹ ਕਹਿੰਦਾ ਵੀ ਉੱਥੇ ਤੇ ਲਿਆਉਣਾ ਆਪਾਂ ਸਮਾਨ, ਮੈਂ ਵੀ ਲਿਆਉਣਾ, ਤੂੰ ਵੀ ਲਿਆਈ। ਬਾਕੀ ਤੁਹਾਨੂੰ ਦਿਖਾਵਾਂਗੇ ਨਾ ਕੱਲ੍ਹ ਨੂੰ ਸਮਾਨ ਲਿਆਵਾਂਗੇ। ਨਾਲੇ ਨਾਲੇ ਆਪਣਾ ਬਾਈ ਜਿਹੜਾ ਗਿੱਲ ਆ ਨਾ, ਭਵਨ ਭਵਨ ਆ ਗਿੱਲ ਭਵਨ, ਉਹਦੇ ਚਾਚੇ ਦੇ ਮੁੰਡੇ ਦੀ ਡੈਥ ਹੋ ਗਈ ਤੀ, ਉਹਦਾ ਕੱਲ੍ਹ ਨੂੰ ਸੰਸਕਾਰ ਆ। ਉੱਧਰ ਜਾਣ ਤੋਂ ਬਾਅਦ ਸਿੱਧਾ ਜਿਹੜਾ ਆਪਣਾ ਨਾ ਵੀ ਲੁਧਿਆਣੇ ਨੂੰ ਖਿੱਚ ਦਾਂਗੇ ਫਿਰ ਗੱਡੀ। ਸਮਾਨ ਲਿਆਉਣ ਤੋਂ ਬਾਅਦ ਇਹਦੀ ਫਿਟਿੰਗ ਆ ਜਿਹੜੀ ਸ਼ੁਰੂ ਹੋ ਜਾਊਗੀ। ਬਾਕੀ ਹੁਣ ਤਾਂ ਲਗਭਗ ਰਿਪੇਅਰਾਂ ਸਾਰੇ ਹੀ ਚੱਲ ਪਈਆਂ ਨਾ ਹਰੇਕ ਦੁਕਾਨ ਤੇ। ਹੁਣ ਆਹ ਚੂਹਾ ਬਰਮਾ ਇਹ ਕਿਹਾ ਤਾਂ ਮੈਂ ਮਿਸਤਰੀ ਆ ਸਾਡੇ ਇੱਕ ਸੋਨੀ ਮਿਸਤਰੀ ਨੂੰ ਕਿਹਾ ਤਾਂ ਵੀ ਬਣਾ ਦੇ, ਜਿਵੇਂ ਵਿੰਗਾ ਟੇਢਾ ਆ, ਮੈਂ ਕਿਹਾ ਬਣਾ ਹੀ ਲੈਂਦੇ ਆ ਹਨਾ, ਨਹੀਂ ਦਿੱਕਤ ਦਊਗਾ। ਬਾਕੀ ਹੋਰ ਸਾਰਾ ਬਲ ਬੁਲ ਤਾਂ ਐਨ ਬਰਮ ਬਰਮ ਓਕੇ ਆ। ਬਾਸਕਟ ਆਪਾਂ ਨੇ ਬਾਈ ਪੰਜਾਬ ਦੇ ਵਿੱਚ ਮੂੰਗੀ ਵੱਢੀ ਦੀ ਹੈ ਨਾ, ਤਾਂ ਬਾਸਕਟ ਆਪਾਂ ਇਹੀ ਚਲਾਈ ਤੀ ਮੱਕੀ ਵਾਲੀ, ਵਧੀਆ ਚੱਲੀ ਤੀ। ਬਾਕੀ ਹੁਣ ਤੁਸੀਂ ਦੱਸਿਓ ਨਾ ਬਾਈ ਕਮੈਂਟ ਕਰਕੇ, ਜਿਹੜੇ ਮੇਰੇ ਵੀਰ ਬਾਹਰ ਮੂੰਗੀ ਤੇ ਸੀਜ਼ਨ ਤੇ ਜਾਂਦੇ ਆ, ਵੀ ਬਾਸਕਟ ਆਪਣੀ ਇਹ ਪਾ ਲਈਏ ਕਿ ਝੋਨੇ ਵਾਲੀ ਪਾ ਲਈਏ ਸਪੈਕਾਂ ਖੋਲ ਕੇ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਇੱਕ ਨਾ। ਵੈਸੇ ਆਪਾਂ ਉਰੇ ਮੂੰਗੀ ਵੱਢੀ ਤੀ, ਬੜੀ ਸੋਹਣੀ ਵੱਢੀ ਤੀ, ਕਣਕ ਵਾਲਾ ਥ੍ਰੈਸ਼ਰ ਤਾਂ ਇਹ ਮੱਕੀ ਵਾਲੀ ਬਾਸਕਟ ਤੇ ਇੱਕਣੇ ਮੱਕੀ ਤੇ ਚੱਲਦੀ ਚੱਲਦੀ ਆਪਾਂ ਨੇ ਸੀਪਾਂ ਝਰਨੇ ਕੱਢ ਕੇ ਸੀਪਾਂ ਪਾ ਕੇ ਨਾ ਮੂੰਗੀ ਵੱਢ ਲਈ ਤੀ। ਮੈਂ ਕਹਿੰਦਾ ਨਜ਼ਾਰਾ ਲਿਆ ਤਾ ਐਨ ਮੂੰਗੀ ਸਾਫ਼, ਬਹੁਤ ਸੋਹਣੀ ਮੂੰਗੀ ਦੀ, ਬਸ ਕੋਈ ਸਪਰੇਅ ਕਰੀ ਹੋਈ ਸੀ। ਇਹ ਗੱਲ ਹੈਗੀ ਆ, ਉੱਧਰ ਸਪਰੇਅ ਨਹੀਂ ਕਰਦੇ ਹਨਾ। ਜਦੋਂ ਅਸੀਂ ਗਏ ਆ ਉਦੋਂ ਪੁੱਛਿਆ ਉਹਨਾਂ ਵੀ ਸਪਰੇਅ ਕਰਦੇ ਆ, ਕਹਿੰਦਾ ਨਾ ਆਪਾਂ ਸਪਰੇਅ ਨਹੀਂ ਉਰੇ ਹੁੰਦੀ ਸਰਦਾਰ ਜੀ। ਬਾਕੀ ਬਾਈ ਨੇ ਤਾਂ ਆਪਣਾ ਲਾ ਲਿਆ ਤੰਬੂ। ਤੰਬੂ ਲੱਗਣ ਦੇ ਬਾਅਦ ਨਹਾਊਗਾ, ਰੋਟੀ ਪਾਣੀ ਖਾ ਕੇ ਫਿਰ ਪੱਖਾ ਲਾ ਲਿਆ ਕਿ ਆ ਗਿਆ ਹੋ ਗਿਆ ਨਹੀਂ ਠੀਕ ਆ ਬਸ, ਮੀਂਹ ਨਹੀਂ ਆਉਂਦਾ ਹੁਣ, ਹੁਣ ਮੌਸਮ ਸਾਫ਼ ਆ।
ਪੱਖਾ ਲਾਉਂਗਾ ਬਾਅਦ। ਉਹ ਲਾ ਦੇਵਾਂ ਸੀਟ ਥੱਲੇ ਥੋੜੀ ਆਹ।
ਹਾਂ ਕਿਹੜੀ ਹਮ ਲੋੜ ਹੀ ਨਹੀਂ ਆ, ਥ੍ਰੈਸ਼ਰ ਦੇ ਉੱਪਰ ਬੰਨ ਤਾਂ ਥੱਲੇ ਜ਼ਿਆਦੇ ਬੰਨ ਲਈ।
ਅੱਛਾ ਨਾ,
ਹਾਂ ਪੱਲੀ ਜ਼ਿਆਦੇ ਉੱਪਰ ਬੰਨ ਲਈ, ਉਹ ਉੱਪਰਲੀ ਵਾਰ ਨੂੰ ਬੰਨ ਸਿਰੇ ਵਾਲੇ ਨੂੰ, ਇੱਥੇ ਬੰਨ। ਚੱਲ ਬਸ ਬਹੁਤ ਮੀਂਹ ਆਉਂਦਾ ਹੀ ਨਹੀਂ ਹੋਣਾ, ਜਿੱਦਣ ਦੀ ਤਰਪਾਲ ਪਾਈ ਹੁਣ ਕੀ ਮੀਂਹ ਆਉਣਾ।
ਹੁਣ ਤਾਂ ਰੱਬ ਨੂੰ ਪਤਾ ਇਹਨਾਂ ਦਾ ਜੁਗਾੜ ਲਾ ਲਿਆ।
ਪਹਿਲੇ ਹੀ ਦੋ ਦਿਨ ਹੈਰਾਨ ਕਰਿਆ ਮੀਂਹ ਨੇ ਹੁਣ ਤਾਂ। ਬਾਕੀ ਗੇਅਰ ਦਾ ਬਚਾਓ ਹੋ ਗਿਆ, ਬੈਰਿੰਗ ਸਾਰੇ ਧੋ ਕੇ ਐ ਚੈੱਕ ਕਰ ਲਏ ਬੈਰਿੰਗ ਆ ਜਿਹੜੇ ਹੈ ਨਾ, ਵੀ ਜਿਹੜੇ ਰੋਡ ਤੇ ਕੰਟੀਨਿਊ ਚੱਲਣ ਵਾਲੇ ਬੈਰਿੰਗ ਉਹ ਵਿਚਾਰ ਬਣਾਇਆ ਵੀ ਪਾ ਲਈਏ ਥੋੜ੍ਹੇ ਜਿਹੇ ਠੀਕ ਆ। ਬਾਕੀ ਸਟਾਫ ਵਰਕਰਾਂ ਨੂੰ ਤੇਲ ਵਗੈਰਾ ਐਨ ਜਾਂਦਾ ਕਰਤਾ ਧੋ ਕੇ। ਮਸ਼ੀਨ ਦਾ ਬਾਈ ਇਹ ਫਾਇਦਾ ਹੋ ਜਾਂਦਾ ਨਾ, ਬੰਦਾ ਆਪ ਫਿਰ ਕਰਦੇ ਗੱਲ ਬਹੁਤ ਘੱਟ ਲਿਬੜਦਾ। ਬਾਕੀ ਆ ਲਓ ਜੀ ਸਟਾਫ ਵਰਕਰਾਂ ਨੂੰ ਐਨ ਕੱਲੇ ਕੱਲੇ ਨੂੰ ਤੇਲ ਆਉਂਦਾ ਕਰਤਾ, ਜਿਹਨੂੰ ਨਹੀਂ ਆਉਂਦਾ ਤਾਂ ਉਹਨੂੰ ਵੈਸੇ ਲੋੜ ਹੀ ਨਹੀਂ ਪਈ ਪੱਟਣ ਦੀ, ਇੱਦਾਂ ਹੀ ਆ ਗਿਆ ਸਾਰਿਆਂ ਨੂੰ। ਬਾਕੀ ਆਪਣੇ ਕਿਸ਼ਤੀਆਂ ਕੁਸ਼ਤੀਆਂ ਜਮੀ ਹੈ ਨਾ ਓਕੇ ਆ, ਕੰਪਲੀਟ ਆ, ਕੋਈ ਇਹਨਾਂ ਨੂੰ ਵੈਲਡਿੰਗ ਸ਼ੈਲਡਿੰਗ ਨਹੀਂ ਹੋਈ, ਕਿਤੇ ਟੁੱਟੀਆਂ ਨਹੀਂ ਹੋਈਆਂ। ਬਹੁਤ ਆਪਾਂ ਕਿਹੜਾ ਬਾਈ ਹੈ ਨਾ ਮਸ਼ੀਨ ਬਹੁਤਾ ਵੀ ਉਹੀ ਨਹੀਂ, ਸਤਾਰਾਂ ਸਤਾਰਾਂ ਸੌ ਚੱਕਰਾਂ 'ਤੇ ਚਲਾਉਂਦੇ ਲੋਕ ਮੱਕੀ 'ਚ, ਆਪਾਂ ਸਿਰਫ ਸਾਢੇ ਕੁ ਪੰਦਰਾਂ ਸੌ ਚੱਕਰਾਂ 'ਤੇ, ਸੋਲਾਂ ਕੁ ਸੌ ਚੱਕਰਾਂ 'ਤੇ ਮਸ਼ੀਨ ਰੱਖੀ ਆ। ਉਹਦੇ ਕਰਕੇ ਨਾ ਫਿਰ ਬਚਾਅ ਰਹਿੰਦਾ, ਕਿਸ਼ਤੀਆਂ ਚੱਕਰ ਜ਼ਿਆਦੇ ਹੋਣ ਫਿਰ ਤਾਂ ਹੀ ਟੁੱਟਦੀਆਂ। ਬਾਕੀ ਹੁਣ ਗਰੀਸ ਲੱਗੇ ਤੇ ਕਰਨ ਤਾਂ ਗਰੀਸ ਗੰਨ ਦੀ ਪੈਪ ਆ ਜਿਹੜੀ, ਇਹ ਗਰੀਸ ਗੰਨ ਇੱਥੇ ਤੇ ਉਹ ਜਿੱਥੇ ਕਸੀ ਉੱਥੇ ਤੇ ਪਾਟ ਕੇ ਗਰੀਸ ਲੀਕ ਹੋ ਗਿਆ। ਫਿਰ ਮੈਂ ਕਿਹਾ ਚਲੋ ਹੁਣ ਇਹ ਕਹਿੰਦੀ ਹੈ ਵੀ ਹੁਣ ਕੱਲ੍ਹ ਨੂੰ ਹੀ ਕਰਿਓ ਜਿਹੜਾ ਉਹ ਕਰਨਾ।
ਬਾਈ ਮਸ਼ੀਨ ਕਿੱਥੇ ਰੱਖ ਲਈ ਉਹ ਨਟਾਂ ਵਾਲੀ ਮਸ਼ੀਨ, ਨਟਾਂ ਵਾਲੀ?
ਨਟਾ
ਹਾਂ, ਸਮਾਨ ਲਿਖ ਲਿਆ, ਕੱਲ੍ਹ ਨੂੰ ਹੁਣ ਜਾਵਾਂਗੇ। ਲਾ ਵੀ ਉੱਪਰੇ ਰੱਖਦੀ। ਇਹਦਾ ਬਾਈ ਬੜਾ ਫਾਇਦਾ ਮਸ਼ੀਨ ਦਾ ਹਨਾ, ਜਿੱਥੇ ਤੇਰਾਂ ਤੂਰਾਂ ਨੰਬਰ ਦੇ ਨਟ ਖੋਲ੍ਹਣੇ ਆ, ਜਾਣੀ ਪਹਿਲਾਂ ਇੱਕ ਵਾਰ ਢਿੱਲੇ ਕਰਨੇ ਪੈਂਦੇ ਆ। ਬੜਾ ਨਜ਼ਾਰਾ, ਮੈਂ ਕਹਿੰਦਾ ਦਾੜ ਦਾੜ ਖੋਲ ਦਿੰਦੀ ਆ ਨਾ, ਵਿੱਚੇ ਰੱਖਦੀਆਂ ਤੇ ਥੋੜ੍ਹੀ ਸਾਂਭ ਕੇ ਰੱਖਣੀ ਪੈਂਦੀ ਆ ਨਾ ਪਾਣੀ ਪੂਣੀ ਤੇ ਵੀ, ਜਿਵੇਂ ਰਾਤ ਨੂੰ ਮੀਂਹ ਮੂੰਹ ਆ ਜਾਵੇ ਤਾਂ ਗਿੱਲੀ ਹੋਣ ਦਾ ਨਾ, ਇਲੈਕਟ੍ਰੋਨਿਕ ਚੀਜ਼ ਆ, ਐਵੇਂ ਖਰਾਬ ਹੋ ਜੂਗੀ। ਬਾਕੀ ਸਮਾਨ ਬਾਈ ਲਿਖ ਲਿਆ ਜਿੰਨਾ ਕੁ ਨਾ ਲੋੜ ਤੀ ਆਪਾਂ ਨੂੰ ਕਾਪੀ ਦੇ ਵਿੱਚ, ਆਹ ਲਿਖ ਲਿਆ ਜੀ। ਹੁਣ ਕੱਲ੍ਹ ਨੂੰ ਜਿਹੜਾ ਸਮਾਨ ਆ ਨਾ ਲਿਆਵਾਂਗੇ, ਲੁਧਿਆਣੇ ਤੋਂ ਲਿਆਵਾਂਗੇ, ਮਦਨ ਸਪੇਅਰ ਪਾਰਟ ਤੋਂ। ਨਾਲੇ ਦੇਖਾਂਗੇ, ਪਹਿਲੀ ਵਾਰ ਲੁਧਿਆਣੇ ਜਾਣਾ ਹਨਾ, ਨਹੀਂ ਅੱਗੇ ਤਾਂ ਆਪਾਂ ਇੱਥੇ ਤੇ ਲੋਖਾਨੇ ਤੇ ਜਾਂ ਨਾਭੇ ਤੋਂ ਲੈ ਲਈਦਾ ਤਾ, ਪਰ ਹੁਣ ਆਪਾਂ ਨੂੰ ਲੁਧਿਆਣੇ ਇੱਕ ਵਾਰ ਸਮਾਨ ਉਹਨਾਂ ਦਾ ਵਰਤ ਕੇ ਦੇਖਣਾ ਵੀ ਕਿੱਦਾਂ, ਫਿਰ ਉਹ ਹਿਸਾਬ ਗੱਲ ਨਹੀਂ ਉੱਥੇ ਪੱਕਾ ਹਨਾ ਸਮਾਨ ਲਿਆ ਕਰਾਂਗੇ। ਬੈਟਰੀਆਂ ਉਹ ਸੱਚੋਂ ਅਲਟਰਨੇਟਰ ਸੈਲਫ ਖੋਲ੍ਹਣੀ ਤੀ ਯਾਰ,
ਹੁਣ ਖੋਲ ਖੋਲ
ਖੋਲ੍ਹੀਏ, ਉਹ ਮੇਰੇ ਰਿਸ਼ਤੇਦਾਰ ਆਉਂਦਾ, ਉਹਨੂੰ ਦੇ ਦਿੰਦੇ ਆ, ਸਫਾਈ ਕਰ ਲਿਆਉਣਗੇ ਹਨਾ।
ਕੋਈ ਹੋਰ
ਬਾਕੀ ਬੈਟਰੀਆਂ ਬਾਈ ਆਪਣੇ ਰਿਸ਼ਤੇਦਾਰਾਂ ਦੀ ਦੁਕਾਨ ਆ, ਉਹਨੂੰ ਕਿਹਾ ਗੁਰਪ੍ਰੀਤ ਸਿੰਘ ਨੂੰ, ਮੈਂ ਕਿਹਾ ਵੀ ਆ ਕੇ ਇੱਕ ਵਾਰ ਹਨਾ ਬੈਟਰੀਆਂ ਲੈ ਜੀ, ਜੇ ਚੱਲਦੀਆਂ ਦਿਖੀਆਂ ਤਾਂ ਚਲਾ ਦੀ, ਨਹੀਂ ਫਿਰ ਮੇਰਾ ਭਰਾ ਮੈਨੂੰ ਬੈਟਰੀਆਂ ਨਾ ਕੋਈ ਚੱਲਦੀਆਂ ਵਧੀਆ ਦਹੀਂ। ਕਹਿੰਦਾ ਕੋਈ ਗੱਲ ਨਹੀਂ, ਨਾਲ ਬੈਟਰੀਆਂ ਦਾ ਅਲਟਰਨੇਟਰ ਸੈਲਫ ਵੀ ਲੈ ਜਾਣਗੇ।
ਅਲਟਰਨੇਟਰ ਵੀ ਲਾਉਣਾ।
ਫਿਰ ਐਂ ਬਾਈ ਦਿੱਕਤ ਨਹੀਂ ਆਊਗੀ, ਹੋ ਕਿ ਨਹੀਂ? ਚੁੱਪ ਕਰਕੇ ਆਪਣੀ ਫਿਰ ਮੁੜ ਕੇ ਉੱਧਰ ਜਾ ਕੇ ਖਰਾਬ ਹੋ ਜਾਵੇ, ਸੈਲਫ ਦੂਈ ਆ ਬੜੀ ਆ, ਇਹਨੂੰ ਬਾਈ ਇੱਧਰ ਹੱਥ ਵੀ ਨਹੀਂ ਪਾਉਂਦਾ ਫਿਰ ਕੋਈ।
ਹਾਂ ਤੇ ਆਹੋ,
ਹਾਂ, ਚੱਕ ਲੈ ਮੇਰਾ ਵੀ ਚਾਬੀਆਂ ਬੰਨੇ ਦਾ ਸਤਾਰਾਂ ਦਾ ਤੇਰਾਂ ਦਾ ਚੱਕ ਲਿਆ, ਬੈਟਰੀਆਂ ਵੀ ਦੇ ਦੀ ਉਹਨੂੰ।
ਤੇਰਾ ਨਾ ਕਿੱਥੇ ਲੱਗੂ ਕਿਤੇ
ਆਹ ਤਾਂ ਬੈਟਰੀਆਂ ਵੀ ਦੇਣੀਆਂ ਉਹਨੂੰ।
ਬੈਟਰਾ ਵੀ ਨੇ।
ਹਾਂ, ਬੈਟਰੀਆਂ ਵੀ ਦੋ ਦੇ ਦੇਣੀਆਂ। ਉਹ ਮੈਂ ਚਾਰ ਚੂਰਜ ਕਰਕੇ ਦੇਖ ਲੈਣਗੇ, ਜੇ ਹੁੰਦੀਆਂ ਠੀਕ ਆ, ਨਹੀਂ ਤਾਂ ਫਿਰ ਨਵੀਆਂ ਰਖਾ ਦਾਂਗੇ। ਬਾਕੀ ਬਈ ਰਿਪੇਅਰ ਕਰਨੇ ਤੋਂ ਬਾਅਦ ਨਾ ਮਸ਼ੀਨ ਆਪਣੀ ਜਾਣੀ ਆ ਭਾਰਸੋਂ ਸੇਵਕ ਵਰਕਸ਼ਾਪ ਦੇ ਮੁੰਡੇ ਦੇ ਸੇਵਕ ਕੋਲ, ਉਹਦੇ ਕੋਲ ਫਿਰ ਇਹਦੀ ਛਤਰੀ ਆ ਨਾ ਜਿਹੜੀ, ਮੰਨ ਲਓ ਜਿਵੇਂ ਹੁਣ ਸਿੱਧੀ ਜੀ ਆ, ਉਹ ਛਤਰੀ ਨਾਲ ਇਹਦਾ ਬਣਾ ਦੂਗਾ ਬਾਈ। ਛਤਰੀ ਆਪਣੀ ਜੇ ਐਮ ਬੀ ਕੰਬਾਈਨ ਤੇ ਜਿਹੜੀ ਲੱਗਦੀ ਆ, ਉਹ ਛਤਰੀ ਆਉਣੀ ਆ, ਉਹ ਛਤਰੀ ਲਾ ਕੇ ਸਾਈਡ ਕਰਾਊ, ਸਾਈਡ ਕ੍ਰਾਸ ਆ ਜਿਹੜੇ ਉਹ ਲਵਾਉਣੇ ਆ। ਬਾਕੀ ਇਹਦੇ ਕੰਮ ਖਾਸਾ ਹੈ, ਲੋਗੋ ਲਿਆਂਦੇ ਪਏ ਆ ਆਪਣੇ ਬਣਵਾ ਕੇ, ਉਹ ਲਾਵਾਂਗੇ ਜਿੱਦਣ ਨਾ ਮਤਲਬ ਕੰਪਲੀਟ ਹੋ ਗਿਆ ਕੰਮ। ਇੱਥੇ ਪੂੰਛ ਤੇ ਬੜੇ ਬਣਵਾ ਕੇ ਲਿਆਉਂਦੇ ਆ ਫੁੱਟ ਬਾਈ ਫੁੱਟ ਦੇ, ਉਹ ਲਾ ਦਾਂਗੇ, ਇੱਕ ਇੱਥੇ ਲਾ ਦਾਂਗੇ, ਬਾਕੀ ਹੈ ਨਾ ਇੱਕ ਦੋ ਕੁ ਮੂਹਰੇ ਲਾ ਦਾਂਗੇ, ਇੱਕ ਫੋਰਮੈਨ ਦੇ ਮੋਟਰਸਾਈਕਲ ਤੇ ਲਾ ਦਾਂਗੇ। ਹੈ ਫੋਰਮੈਨ, ਤੇਰੇ ਮੋਟਰਸਾਈਕਲ ਦੇ ਵਾਸਤੇ ਸਪੈਸ਼ਲ ਬਣਾ ਕੇ ਲਿਆਇਆ
ਕੋਈ ਚੱਕਰ ਨੀ। ਆਹੋ ਲਾਵਾਂਗੇ ਉਦਾਂ ਲਾਉਣਾ ਆਹੋ।
ਹੈਂ। ਹਾਂ, ਲਾ ਦਾਂਗੇ। ਮੈਂ ਕਿਹਾ ਮੋਟਰਸਾਈਕਲ ਤਾਂ ਮੈਂ ਵੀ ਲਾਉਣਾ ਆਪਣੇ ਵਾਲੇ ਤੇ।
ਹੂੰ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਨੈਕਸਟ ਵੀਡੀਓ 'ਚ। ਕੱਲ੍ਹ ਨੂੰ ਲੁਧਿਆਣੇ ਦਾ ਨਾ ਸਮਾਨ ਲਿਆਵਾਂਗੇ, ਨਾਲੇ ਨਾਲੇ ਦੋ ਤਿੰਨ ਕੰਮ ਹੋਰ ਆ, ਉੱਧਰ ਗਿੱਲ ਬਾਈ ਦੇ ਵੀ ਜਾਣਾ, ਉਹ ਵੀ ਹੋ ਜਾਊਗਾ ਕੰਮ, ਨਾਲੇ ਸਮਾਨ ਆ ਜਾਊਗਾ। ਫਿਰ ਇਹਦੀ ਕੱਲ੍ਹ ਨੂੰ ਹਨਾ ਅੱਧੀ ਕੁ ਅੱਧੀ ਕੁ ਦਿਹਾੜੀ ਤੋਂ ਬਾਅਦ ਫਿਟਿੰਗ ਆ ਜਿਹੜੀ ਗੈਡ ਡਰਮ ਦੀ ਕਰਨ ਲੱਗ ਜਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।